ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅਸੀਂ ਜਿੱਦਾਂ ਦੀਆਂ ਗੱਲਾਂ ਕਰਦੇ ਹਾਂ, ਘਰੇਲੂ ਗੱਲਾਂ, ਘਰ ਘਰ ਦੀ ਕਹਾਣੀ, ਸਾਡੀਆਂ ਪੇਂਡੂ ਜਿਹੀਆਂ ਗੱਲਾਂ ਹੁੰਦੀਆਂ ਨੇ ਜੀ, ਪਰ ਸਾਨੂੰ ਰਿਸਪੌਂਸ ਨਹੀਂ ਉਨਾ ਮਿਲਦਾ। ਤੁਸੀਂ ਉਨਾ ਪਿਆਰ ਸਤਿਕਾਰ ਨਹੀਂ ਦਿੰਦੇ ਇਹਨਾਂ ਗੱਲਾਂ ਨੂੰ। ਫੇਰ ਕਹੇ ਤੇ ਕਈ ਵਾਰ ਭੈਣ ਭਾਈ ਗੁੱਸਾ ਕਰ ਲੈਂਦੇ ਨੇ, ਗਲਤ ਕੰਮਾਂ ਨੂੰ ਹੀ ਪ੍ਰਮੋਟ ਕੀਤਾ ਜਾਂਦਾ, ਇਹ ਸੱਚਾਈ ਆ। ਚੰਗੀਆਂ ਗੱਲਾਂ ਬਹੁਤ ਘੱਟ ਭੈਣਾਂ ਭਾਈਆਂ ਨੂੰ ਚੰਗੀਆਂ ਲੱਗਦੀਆਂ ਨੇ, ਠੀਕ ਹੈ ਜੀ, ਕਿਉਂਕਿ ਸਾਡੀਆਂ ਗੱਲਾਂ ਪਰਿਵਾਰਕ ਹੁੰਦੀਆਂ ਨੇ। ਜਿਹੜਾ ਕੋਈ ਦੇਖਦਾ, ਰੀਝ ਨਾਲ ਸਾਡੀਆਂ ਗੱਲਾਂ ਨੂੰ ਸੁਣਦਾ ਤੇ ਵੀਡੀਓ ਨੂੰ ਦੇਖਦਾ, ਉਹਨਾਂ ਦੇ ਮੈਨੂੰ ਸਪੈਸ਼ਲੀ ਫੋਨ ਵੀ ਆ ਜਾਂਦੇ ਨੇ। ਤੇ ਭੈਣਾਂ ਨੇ ਅੱਜ ਕਹਿਣਾ ਵੀ ਭੈਣੇ, ਤੂੰ ਆਹ ਸੈੱਟ ਕਿਹੜਾ ਮਿਲਾਈ ਬੈਠੀ ਅੱਜ ਸੂਟ ਦਾ? ਮੇਰਾ ਇਹਦੇ ਨਾਲ ਦਾ ਕਾਲਾ ਦੁਪੱਟਾ, ਕਾਲਾ ਦੁਪੱਟਾ ਗਰਮੀ 'ਚ ਚੁੱਭਦਾ ਬਹੁਤ ਹੈ ਜੀ, ਵਧੀਆ ਨਹੀਂ ਲੱਗਦਾ ਮੈਨੂੰ ਕਾਲਾ ਦੁਪੱਟਾ, ਪਤਾ ਨਹੀਂ ਕਾਹਤੇ, ਸਿਆਲ 'ਚ ਵਧੀਆ ਲੱਗਦਾ। ਤਾਂ ਕਰਕੇ ਚਲੋ ਆਪਾਂ ਪੇਂਡੂ ਕੁੜੀਆਂ, ਚੱਲਦਾ ਸਾਰਾ ਕੁਛ। ਬੀਬੀਆਂ ਵਾਂਗੂ ਜਿਹੜਾ ਮਰਜ਼ੀ ਦੁਪੱਟਾ, ਜਿਹੜਾ ਮਰਜ਼ੀ ਸੂਟ ਨਾਲ ਲੈ ਲਓ, ਸਭ ਕੁਝ ਚੱਲਦਾ ਹੈ। ਤੇ ਮੈਂ ਅੱਜ ਇੱਕ ਗੱਲ ਕਰਨ ਤੇ ਮਜਬੂਰ ਹੋ ਗਈ, ਕਿਉਂਕਿ ਮੈਨੂੰ ਇੱਕ ਬਜ਼ੁਰਗ ਦੀ ਫਰਮਾਇਸ਼ ਪਈ ਹੈ। ਮੈਂ ਗਈ ਸੀ ਸ਼ਹਿਰ। ਜਦੋਂ ਸ਼ਹਿਰ ਗਈ, ਮੈਨੂੰ ਉੱਥੇ ਇੱਕ ਬਾਪੂ ਜੀ ਨੇ ਪਛਾਣ ਲਿਆ। ਤਾਂ ਬਾਪੂ ਜੀ ਨੇ ਬੜਾ ਪਿਆਰ ਸਤਿਕਾਰ ਦਿੱਤਾ। ਕਹਿੰਦੇ, "ਧੀਏ, ਤੇਰੀਆਂ ਗੱਲਾਂ ਬਹੁਤ ਵਧੀਆ ਹੁੰਦੀਆਂ ਨੇ, ਤੇਰੀਆਂ ਗੱਲਾਂ 'ਚੋਂ ਬਹੁਤ ਕੁਛ ਸਿੱਖਣ ਨੂੰ ਮਿਲਦਾ।" ਮੈਂ, "ਬਾਪੂ ਜੀ, ਮੈਂ ਇੰਨੇ ਜੋਗੀ ਤਾਂ ਹੈ ਹੀ ਨਹੀਂ, ਤੁਹਾਤੋਂ ਉਮਰ ਦੇ ਵੀ ਛੋਟੇ ਆ, ਮੱਤ ਦੇ ਵੀ ਛੋਟੇ ਆ, ਪਰ ਜਿਹੜੀਆਂ ਗੱਲਾਂ ਸਾਨੂੰ ਇਹ ਸਮਾਂ ਸਿਖਾਉਂਦਾ, ਸਮਾਜ ਸਿਖਾਉਂਦਾ, ਦੁਨੀਆਦਾਰੀ ਸਿਖਾਉਂਦੀ ਹੈ ਜੀ, ਬਸ ਉੱਥੋਂ ਹੀ ਕਹਿੰਦੇ ਆ ਇਨਸਾਨ ਸਿਆਣਾ ਹੋ ਜਾਂਦਾ ਹੈ।" ਜਿਨ੍ਹਾਂ ਘਰਾਂ 'ਚ ਮਾਪੇ ਨਹੀਂ ਹੁੰਦੇ, ਉਹਨਾਂ ਘਰਾਂ ਦੇ ਬੱਚੇ ਛੇਤੀ ਸਿਆਣੇ ਹੋ ਜਾਂਦੇ ਨੇ ਤੇ ਦੁਨੀਆ ਸਾਨੂੰ ਸਿਆਣੇ ਕਰ ਦਿੰਦੀ ਹੈ। ਨਹੀਂ, ਮਾਪਿਆਂ ਦੇ ਸਿਰ ਤੇ ਧੀ ਪੁੱਤ ਬੁੱਢੇ ਹੋ ਕੇ ਵੀ ਸਿਆਣੇ ਨਹੀਂ ਹੁੰਦੇ। ਉਹਨਾਂ ਨੂੰ ਪਤਾ ਹੁੰਦਾ ਵੀ ਸਾਡੇ ਸਿਰ ਤੇ ਛਾਂ ਹੈਗੀ ਹੈ, ਸਾਡੇ ਮੂਹਰੇ ਸਾਡਾ ਅੱਗਾ ਲੈਣੇ ਵਾਲੇ ਹੈਗੇ ਆ। ਠੀਕ ਹੈ ਜੀ, ਸਮਾਂ ਸਿਆਣੇ ਕਰਦਾ ਇਨਸਾਨ ਨੂੰ, ਨਹੀਂ ਇਨਸਾਨ ਸਿਆਣਾ ਨਹੀਂ ਹੁੰਦਾ। ਜਦੋਂ ਬਾਪੂ ਜੀ ਨੇ ਆਪਣੀ ਗੱਲ ਮੈਨੂੰ ਸੁਣਾਈ ਤਾਂ ਮੇਰੀਆਂ ਅੱਖਾਂ ਭਰ ਆਈਆਂ। ਮੈਂ ਕਿਹਾ, "ਬਾਪੂ ਜੀ, ਇਹ ਬਹੁਤ ਘਰਾਂ ਦੀ ਕਹਾਣੀ ਹੈ, ਜਿਹੜੀ ਕਹਾਣੀ ਤੁਸੀਂ ਆਪਣੀ ਸੁਣਾ ਰਹੇ ਹੋ ਨਾ।" ਦੇਖੋ, ਬਾਪੂ ਜੀ ਦਾ ਮਨ ਬਹੁਤ ਖਰਾਬ ਹੋਇਆ। ਮਨ ਖਰਾਬ ਹੋਣੇ ਵਾਲੀ ਵੀ ਗੱਲ ਹੈਗੀ ਹੈ। ਬਹੁਤ ਚੰਗੇ ਮਾੜੇ ਸਮਿਆਂ 'ਚ, ਚੰਗੇ ਮਾੜੇ ਦਿਨਾਂ 'ਚ ਨੂੰ ਇਨਸਾਨ ਨੂੰ ਲੰਘਣਾ ਪੈਂਦਾ ਹੈ।
ਜਦ ਨੂੰ ਬੁਢਾਪਾ ਆ ਜਾਂਦਾ ਹੈ, ਸੁੱਖ ਦਾ ਟਾਈਮ ਆਉਂਦਾ ਹੈ, ਇਕੱਠੇ ਬੈਠਣ ਦਾ ਟਾਈਮ ਆਉਂਦਾ ਹੈ, ਥੋੜ੍ਹਾ ਜਿਹਾ ਵਿਹਲਾ ਜਿਹਾ ਟਾਈਮ ਆਉਂਦਾ ਹੈ, ਕਿਉਂਕਿ ਔਲਾਦ ਮੈਚਿਓਰ ਹੋ ਜਾਂਦੀ ਹੈ। ਜਿਹੜੇ ਘਰ ਦੇ ਵੱਡੇ ਬਜ਼ੁਰਗ ਨੇ, ਉਹ ਥੋੜ੍ਹੇ ਜਿਹੇ ਆਪਣੀਆਂ ਜ਼ਿੰਮੇਵਾਰੀਆਂ ਤੋਂ, ਘਰ ਦੇ ਕੰਮਾਂ ਕਾਜਾਂ ਤੋਂ ਨਿਫੱਲਕ ਹੋ ਜਾਂਦੇ ਨੇ। ਉਹਨਾਂ ਕੋਲ ਸਮਾਂ ਹੁੰਦਾ ਹੈ ਮਾਪਿਆਂ ਕੋਲ ਬੈਠਣ ਦਾ, ਬੈਠ ਕੇ ਗੱਲਾਂ ਕਰਨ ਦਾ, ਦੋ ਘੜੀ ਪਰਿਵਾਰ 'ਚ ਹੱਸਣ ਖੇਡਣ ਦਾ, ਆਪਣੇ ਪੁੱਤ ਪੋਤਿਆਂ ਨੂੰ ਖਿਡਾਉਣ ਦਾ। ਬਾਪੂ ਜੀ ਕਹਿੰਦੇ ਵੀ ਧੀਏ, ਜਦੋਂ ਇਹ ਸਮਾਂ ਆਇਆ, ਕਬੀਲਦਾਰੀਆਂ ਨਜਿੱਠੀਆਂ ਗਈਆਂ, ਧੀਆਂ ਆਪਣੇ ਸਹੁਰੀਂ ਚਲੇ ਗਈਆਂ, ਪੁੱਤ ਵਿਆਹੇ ਗਏ, ਪੋਤੇ ਹੋ ਗਏ। ਧੀਏ, ਉਦੋਂ ਬਾਅਦ ਪੁੱਤਾਂ ਦੀਆਂ ਵੰਡੀਆਂ ਪੈ ਗਈਆਂ, ਘਰ ਵੰਡ ਲਏ ਪੁੱਤਾਂ ਨੇ, ਕੰਧਾਂ ਕਰ ਲਈਆਂ ਵਿਚਾਲੇ ਨੂੰ। ਬਾਪੂ ਜੀ ਕਹਿੰਦੇ ਵੀ ਕੰਧਾਂ ਤਾਂ ਧੀਏ ਪੁੱਤਾਂ ਦੇ ਘਰਾਂ 'ਚ ਨੂੰ ਹੋ ਗਈਆਂ, ਸਾਰਾ ਕਾਰੋਬਾਰ ਵੰਡ ਲਿਆ, ਪਰ ਸਭ ਕੁਛ ਵੰਡਣ ਦੇ ਨਾਲ ਨਾਲ ਪੁੱਤਾਂ ਨੇ ਸਾਨੂੰ ਵੀ ਵੰਡ ਲਿਆ। ਬਾਪੂ ਜੀ ਕਹਿੰਦੇ, ਪੁੱਤ, ਸਾਰੀ ਉਮਰ ਮੈਂ ਤੁਹਾਡੀ ਮਾਤਾ ਨਾਲ ਬੜਾ ਸੰਘਰਸ਼ ਕਰਿਆ, ਬੜੇ ਔਖੇ ਪੁੱਤ ਪਾਲੇ, ਧੀਆਂ ਪਾਲੀਆਂ, ਵਿਆਹੇ, ਬੜੇ ਚੰਗੇ ਮਾੜੇ ਦਿਨ ਹੰਢਾਏ। ਬਾਪੂ ਜੀ ਕਹਿੰਦੇ ਵੀ ਦੇਖ ਪੁੱਤਰ, ਸਾਰੀਆਂ ਜ਼ਿੰਮੇਵਾਰੀਆਂ ਤੋਂ ਵਿਹਲੇ ਹੋ ਕੇ ਹੁਣ ਸਾਡਾ ਦੋਹਾਂ ਜੀਆਂ ਦਾ ਸਮਾਂ ਆਇਆ ਤਾਂ ਵੀ ਅਸੀਂ ਦੋ ਘੜੀ ਬੈਠ ਕੇ ਗੁਰਬਤ ਕਰੀਏ, ਆਪਣੇ ਪੋਤੇ ਖਿਡਾਈਏ, ਆਪਣੀ ਜ਼ਿੰਦਗੀ ਜੀਏ। ਕਹਿੰਦੇ ਜਦੋਂ ਇਹ ਸਮਾਂ ਆਇਆ ਪੁੱਤ, ਸਾਨੂੰ ਕਾਰੋਬਾਰ ਦੇ ਨਾਲ ਨਾਲ ਸਾਡੇ ਪੁੱਤਾਂ ਨੇ ਸਾਨੂੰ ਵੀ ਵੰਡ ਲਿਆ। ਮੇਰੀ ਘਰ ਵਾਲੀ ਦੂਜੇ ਪਾਸੇ ਚਲੇ ਗਈ ਤੇ ਮੈਂ ਦੂਜੇ ਪਾਸੇ ਆ ਗਿਆ। ਉਹਨਾਂ ਦੀ ਆਪਸ ਵਿੱਚ ਬੋਲਬਾਣੀ ਨਹੀਂ ਹੈਗੀ, ਮੁੰਡਿਆਂ ਦੀ ਮੇਰਿਆਂ ਦੀ ਬੋਲਬਾਣੀ ਨਹੀਂ ਹੈਗੀ। ਬੋਲਬਾਣੀ ਉਹਨਾਂ ਦੀ ਕੀ ਵੱਖ ਹੋਈ ਹੈ, ਬੋਲਬਾਣੀ ਸਾਡੀ ਵੀ ਬੰਦ ਹੋ ਗਈ। ਅਸੀਂ ਕਿਤੇ ਛੜੀ ਛਪਾਹੀ ਬਾਹਰ ਅੰਦਰ ਕਿਤੇ ਗੁਰੂ ਘਰ ਜਾਂ ਊਂ ਕਿਤੇ ਅਸੀਂ ਮਿਲ ਲੈਂਦੇ ਹਾਂ, ਸਾਡੀ ਮਜਾਲ ਨਹੀਂ ਹੈਗੀ ਅਸੀਂ ਦੋਏ ਜੀ ਇੱਕ ਦੂਏ ਨੂੰ ਮਿਲ ਲਾਂਗੇ। ਦੇਖ ਪੁੱਤ, ਸਾਡਾ ਕੀ ਕਸੂਰ ਹੈ? ਮੈਨੂੰ ਬਾਪੂ ਜੀ ਨੇ ਸਾਰੀ ਸਟੋਰੀ ਸੁਣਾਈ ਆਪਣੀ, ਅੱਖਾਂ ਭਰ ਆਇਆ ਬਜ਼ੁਰਗ, ਅੱਖਾਂ ਭਰ ਆਇਆ। ਕਹਿੰਦੇ ਬਈ ਸਾਡਾ ਕੀ ਕਸੂਰ ਹੈ, ਅਸੀਂ ਕੀ ਕਸੂਰ ਕਰਤਾ? ਔਲਾਦ ਨੂੰ ਪਾਲ ਕੇ, ਸੈਟਲ ਕਰਕੇ, ਸਾਰਾ ਕੁਛ ਉਹਨਾਂ ਦਾ ਅੱਗਾ ਤੱਗਾ ਕਰਕੇ, ਉਹਨਾਂ ਨੂੰ ਵਿਆਹ ਕੇ ਅਸੀਂ ਕੀ ਇਹੋ ਜਿਹਾ ਗੁਨਾਹ ਖੱਟ ਲਿਆ ਵੀ ਸਾਨੂੰ ਬੁਢਾਪੇ ਵੇਲੇ ਦੋਨਾਂ ਨੂੰ ਅੱਡ ਕਰਤਾ? ਜਿਹੜੀ ਸਾਡੀ ਲਾਸਟ ਜ਼ਿੰਦਗੀ ਹੈ, ਮੈਨੂੰ ਨਹੀਂ ਲੱਗਦਾ ਹੁਣ ਅਸੀਂ ਕਿਤੇ ਰਲ ਕੇ ਦੋਏ ਜੀ ਬੈਠ ਸਕਾਂਗੇ, ਪਰ ਮਨ ਰੋਂਦਾ ਬਹੁਤ ਹੈ। ਕਈ ਵਾਰ ਪੁੱਤ ਮਨ 'ਚ ਇਹ ਆਉਂਦਾ ਵੀ ਸਾਨੂੰ ਵੰਡਣੇ ਵਾਲਿਓ, ਤੁਹਾਨੂੰ ਵੀ ਕਿਤੇ ਪਤਾ ਲੱਗੇ, ਤੁਹਾਡੀ ਔਲਾਦ ਵੀ ਤੁਹਾਨੂੰ ਵੰਡੇ। ਹੁਣ ਤੁਹਾਡੀ ਜਵਾਨੀ ਆ, ਤੁਹਾਨੂੰ ਪਤਾ ਨਹੀਂ ਹੈਗਾ ਚੜ੍ਹਦੇ ਲਹਿੰਦੇ ਦਾ। ਇਨਸਾਨ ਕਈ ਵਾਰ ਇੱਕ ਦੂਏ ਤੋਂ ਵਿਛੜ ਜਾਂਦਾ ਹੈ, ਜੀਵਨ ਸਾਥੀ ਦੀ ਭਾਵੇਂ ਮੌਤ ਹੋ ਜਾਵੇ, ਉਹ ਜਵਾਨੀ ਪਹਿਰਾ ਨਿਕਲ ਜਾਂਦਾ ਹੈ, ਪਰ ਜਿਹੜਾ ਬੁਢਾਪਾ ਹੈ ਨਾ, ਉਹ ਇੱਕ ਦੂਏ ਤੋਂ ਬਗੈਰ ਕੱਢਣਾ ਬਹੁਤ ਔਖਾ ਹੈ। ਨਾਲੇ ਜਿਉਂਦੀ ਜਿਉਂਦੀ ਤਾਂ ਬਾਹਲਾ ਔਖਾ ਹੈ। ਜੇ ਇੱਕ ਜਣਾ ਵੈਸੇ ਵਿਛੜ ਜਾਵੇ, ਬੰਦੇ ਨੂੰ ਸਬਰ ਹੁੰਦਾ ਹੈ ਵੀ ਮੇਰਾ ਨਹੀਂ ਹੈਗਾ। ਜਿਉਂਦੇ ਜਿਉਂਦੇ ਬੰਦਾ ਕਿਵੇਂ ਬਰਦਾਸ਼ਤ ਕਰੇ? ਉਹਨਾਂ ਦੀਆਂ 100 ਦਿਲ ਦੀਆਂ ਗੱਲਾਂ, 100 ਦੁੱਖ ਸੁੱਖ, 100 ਧੀਆਂ ਨੇ ਆਉਣਾ, ਕਬੀਲਦਾਰੀ ਦੀਆਂ ਗੱਲਾਂ, ਦੇਖ, ਇਹ ਜਿਹੜੀ ਅੱਜ ਦੇ ਮੁੰਡਿਆਂ ਦੀ ਇਹ ਗੱਲ ਹੈ, ਇਹ ਬਹੁਤ ਘਰਾਂ ਦੀ ਕਹਾਣੀ ਹੈ, ਇਹ ਇੱਕ ਘਰ ਦੀ ਕਹਾਣੀ ਨਹੀਂ ਹੈਗੀ, ਇਹ ਸੱਚਾਈ ਹੈ, ਸੱਚਾਈ ਹੈ ਇਹ। ਇਹ ਬਹੁਤ ਹੀ ਗਲਤ ਫੈਸਲਾ ਹੈ। ਮੈਂ ਤਾਂ ਕਹਿੰਦੀ ਹਾਂ ਵੀ ਤੁਸੀਂ ਕਿੱਲਾ ਅੱਧਾ ਕਿੱਲਾ ਭਾਵੇਂ ਇੱਕ ਪਾਸੇ ਹੀ ਵੱਧ ਰੱਖ ਲਿਆ ਕਰੋ। ਜੇ ਤੁਹਾਡੀ ਰੋਟੀ ਉਹ ਮੁੱਲ ਦੀ ਪੈਣ ਲੱਗ ਜਾਂਦੀ ਹੈ ਅਵਸਥਾ 'ਚ ਆ ਕੇ, ਕਿੱਲਾ ਅੱਧਾ ਕਿੱਲਾ ਆਪਣਾ ਵੱਧ ਰੱਖ ਲਿਆ ਕਰੋ, ਪਰ ਤੁਸੀਂ ਆਪਣੀ ਜੁਰਤ ਨਾਲ, ਬਾਪੂਆਂ 'ਚ ਜੁਰਤ ਚਾਹੀਦੀ ਹੈ ਵੀ ਅਸੀਂ ਰਹਿਣਾ ਦੋਹਾਂ ਜੀਆਂ ਨੇ ਇੱਕ ਪਾਸੇ ਹੀ ਹੈ। ਜੁਦੇ ਤੁਸੀਂ ਹੋਏ ਹੋ, ਅਸੀਂ ਦੋਹਾਂ ਜੀਆਂ ਨੇ ਜੁਦੇ ਨਹੀਂ ਹੋਣਾ, ਅਸੀਂ ਦੋਹਾਂ ਜੀਆਂ ਨੇ ਜੁਦੇ ਨਹੀਂ ਹੋਣਾ। ਅਸੀਂ ਸਾਰੀ ਜ਼ਿੰਦਗੀ ਲਟਾ ਪੀਂਘ ਹੁੰਦਿਆਂ ਨੇ ਕੱਢੀ ਹੈ, ਅੱਜ ਮਰਨ ਵੇਲੇ ਅਸੀਂ ਜੁਦੇ ਹੋ ਜਾਈਏ, ਇੱਕ ਦੂਏ ਤੋਂ ਤੜਫਦੇ ਹੀ ਅਸੀਂ ਮਰ ਜਾਈਏ। ਮੈਂ ਇਹ ਕਹਿੰਦੀ ਆ ਵੀ ਇੰਨੀ ਕੁ ਪਾਵਰ ਮਾਪੇ ਆਪਣੇ ਹੱਥ ਰੱਖਿਆ ਕਰੋ, ਜਮਾਂ ਹੀ ਹੱਥ ਵਢਾ ਕੇ ਇਹਨਾਂ ਨੂੰ ਫੜਾਇਆ ਨਾ ਕਰੋ, ਫਿਰ ਤਾਂ ਹੀ ਇਹ ਇਹੋ ਜਿਹੇ ਸਮੇਂ ਦਾ ਮੁਹਤਾਜ ਕਰ ਦਿੰਦੇ ਨੇ ਮਾਪਿਆਂ ਨੂੰ। ਦੇਖੋ, ਜਿਹੜੇ ਮਾਂ-ਬਾਪ ਐਕਣ ਇੱਕ ਦੂਏ ਨੂੰ ਕਲਪਦੇ ਆ, ਉਹਨਾਂ ਦੇ ਅੰਦਰੋਂ ਫਿਰ ਅਸੀਸ ਨਹੀਂ ਨਿਕਲਦੀ ਹੈਗੀ। ਬਹੁਤ ਬੜਾ ਪਾਪ ਹੈ ਇਹ, ਬਹੁਤ ਬੜਾ ਪਾਪ ਹੈ। ਅੱਜ ਕੱਲ੍ਹ ਦੀਆਂ ਤਾਂ ਰੱਖਦੀਆਂ ਹੀ ਜਵਾਕ ਇੱਕ ਇੱਕ ਹੈ, ਜੇ ਦੋ ਦੋ ਹੋਣ ਪਤਾ ਲੱਗੇ ਵੀ ਕਿਵੇਂ ਬੁਢਾਪੇ 'ਚ ਇੱਕ ਦੂਏ ਕੰਨੀ, ਇੱਕ ਦੂਏ ਕੰਨੀ ਬਹਿੰਦਾ, ਫਿਰ ਦਿਮਾਗ ਟਿਕਾਣੇ ਆਵੇ। ਸੌ ਬਜ਼ੁਰਗ ਢਿੱਲਾ ਮਿੱਸਾ ਹੁੰਦਾ ਹੈ, ਜਨਾਨੀ ਢਿੱਲੀ ਹੈ ਉਹਦੀ ਆਦਮੀ 'ਚ ਸੁੱਤਾ ਰਹਿੰਦੀ ਹੈ, ਆਦਮੀ ਢਿੱਲਾ ਉਹਦੀ ਜਨਾਨੀ 'ਚ ਸੁੱਤਾ ਰਹਿੰਦੀ ਹੈ। ਕਿੰਨੇ ਘਟੀਆ ਦਿਮਾਗ ਦੇ ਲੋਕ ਹੁੰਦੇ ਨੇ, ਧੀ ਪੁੱਤ ਹੁੰਦੇ ਨੇ, ਜਿਹੜੇ ਮਾਪਿਆਂ ਦੀਆਂ ਵੰਡੀਆਂ ਪਾ ਲੈਂਦੇ ਨੇ। ਵੰਡ ਲਓ ਤੁਸੀਂ ਜਿਹੜਾ ਕੁਛ ਵੰਡਣਾ ਹੈ, ਘਰ-ਬਾਰ ਵੰਡ ਲਓ, ਜਾਇਦਾਦਾਂ ਵੰਡ ਲਓ, ਹੋਰ ਤੁਹਾਡਾ ਘਰ ਦਾ ਸੰਦਾ ਬੰਦਾ ਉਹ ਵੰਡ ਲਓ, ਪਰ ਤੁਸੀਂ ਮਾਂ-ਬਾਪਾਂ 'ਚ ਵੰਡੀਆਂ ਨਾ ਨਾ ਪਾਓ। ਉਹਨਾਂ ਨੇ ਜ਼ਿੰਦਗੀ 'ਚ ਆਪਣੇ ਚੰਗੇ ਮਾੜੇ ਦਿਨ ਹੰਢਾਏ ਹੋਏ ਨੇ, ਉਹਨਾਂ ਦੀਆਂ ਬਹੁਤ ਦਿਲ ਦੀਆਂ ਗੁਰਬਤਾਂ ਹੈ ਜਿਹੜੀਆਂ ਤੁਸੀਂ ਲਾਸਟ ਸਮੇਂ ਧੱਕੇ ਨਾਲ ਦਿਲ ਦੀਆਂ ਦਿਲ 'ਚ ਹੀ ਦਫਨ ਕਰਾਉਂਦੇ ਹੋ। ਇਹ ਤੁਹਾਨੂੰ ਸਜ਼ਾ ਕਈ ਵਾਰ ਪਰਮਾਤਮਾ ਦੇ ਦਿੰਦਾ ਹੈ। ਜੇ ਤੁਸੀਂ ਵੰਡੇ ਲਏ, ਫਿਰ ਤੁਹਾਨੂੰ ਇੱਕ ਦੂਏ ਦੇ ਮਿਲਣ ਤੋਂ ਹਟਾਉਣ ਦਾ ਕੋਈ ਹੱਕ ਨਹੀਂ। ਉਹ ਭਾਵੇਂ ਸੰਝ ਮਿਲਣ, ਭਾਵੇਂ ਉਹ ਸਵੇਰ ਮਿਲਣ, ਜਿੰਨਾ ਚਿਰ ਮਰਜ਼ੀ ਉਹ ਇਕੱਠੇ ਬੈਠਣ, ਜਿੰਨਾ ਚਿਰ ਮਰਜ਼ੀ ਉਹ ਹੱਸਣ ਖੇਡਣ, ਜਿੰਨਾ ਚਿਰ ਮਰਜ਼ੀ ਉਹ ਗੁਰਬਤ ਕਰਨ, ਤੁਹਾਨੂੰ ਕੋਈ ਹੱਕ ਨਹੀਂ ਉਹਨਾਂ ਨੂੰ ਇੱਕ ਦੂਏ ਕੰਨੀ ਜਾਣ ਤੋਂ ਹਟਾਉਣ ਦਾ। ਸ਼ਰੀਕ ਤੁਸੀਂ ਹੋਵੋਗੇ ਇੱਕ ਦੂਏ ਦੇ। ਇਹ ਬਹੁਤ ਬੜਾ ਪਾਪ ਹੈ, ਇਹ ਬਹੁਤ ਬੜਾ ਪਾਪ ਹੈ। ਉਹਨਾਂ ਦੀ 4 ਦਿਨ ਦੀ ਚਾਂਦਨੀ ਹੁੰਦੀ ਹੈ, ਮਰ ਕੇ ਤਾਂ ਉਹਨਾਂ ਨੇ ਵਿਛੜੇ ਜਾਣਾ ਹੈ। ਸਾਨੂੰ ਪਤਾ ਹੁੰਦਾ ਵੀ ਸਾਡੇ ਮਾਪੇ ਬਿਰਧ ਅਵਸਥਾ 'ਚ ਆ ਗਏ, ਹੁਣ ਇਹ ਕਿੰਨੇ ਕੁ ਚਿਰ ਦੇ ਨੇ, ਕੀ ਕਿੱਲੇ ਗੱਡੇ ਹੁੰਦੇ ਨੇ ਕਿਸੇ ਦੇ। ਤੁਸੀਂ ਤਾਂ ਜਿਉਂਦੇ ਜਿਉਂਦਿਆਂ ਨੂੰ ਇੱਕ ਦੂਏ ਤੋਂ ਦੂਰ ਕਰ ਦਿੰਦੇ ਹੋ। ਭਾਵੇਂ ਤੁਸੀਂ ਇੱਕ ਦੂਏ ਨੂੰ, ਮਾਂ-ਬਾਪ ਨੂੰ ਆਪਣੇ ਆਪਣੇ ਘਰ ਘਿਓ ਦੀ ਮੱਖੀ ਬਣਾ ਕੇ ਰੱਖੋ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਰੋਲਦੇ ਹੋ, ਜੇ ਕਰਦੇ ਹੋ, ਉਹ ਕਰਦੇ ਹੋ। ਤੁਸੀਂ ਭਾਵੇਂ ਆਪ ਦੇ ਆਪ ਦੇ ਘਰ ਇੱਕ ਦੂਏ ਨੂੰ ਘਿਓ ਦੀ ਮੱਖੀ ਬਣਾ ਕੇ ਰੱਖੋ, ਸੇਵਾ ਕਰਦੇ ਹੋ, ਬੜੀ ਤੁਹਾਡੀ ਸਤਿਕਾਰ ਵਾਲੀ ਗੱਲ ਹੈ, ਪਰ ਜਿਹੜਾ ਉਹਨਾਂ ਦਾ ਆਪਸੀ ਮੇਲ ਹੈ ਉਹ ਬੰਦ ਕਰਤਾ ਨਾ, ਇਹ ਬਹੁਤ ਬੜਾ ਪਾਪ ਹੈ।
ਕੇਰਾਂ ਆਪ ਦੀ ਜ਼ਿੰਦਗੀ 'ਚ ਨਿਗਾਹ ਮਾਰ ਕੇ ਦੇਖਿਓ ਵੀ ਇਹ ਤੜਫ ਕਿੱਡੀ ਬੜੀ ਹੈ। ਸੋ ਇਹੀ ਗੱਲਾਂ ਨੇ, ਮੈਂ ਉਸ ਬਾਪੂ ਦੀਆਂ ਅੱਖਾਂ ਭਰੀਆਂ ਦੇਖ ਕੇ ਮੈਨੂੰ ਵੀ ਬਹੁਤ ਕੁਛ ਚੇਤੇ ਆ ਗਿਆ। ਮੈਂ ਕਿਹਾ, ਬਾਪੂ ਜੀ, ਇਹ ਬਹੁਤ ਘਰਾਂ ਦੀ ਕਹਾਣੀ ਹੈ, ਕਿਉਂ ਤੁਸੀਂ ਮਨ ਖਰਾਬ ਕਰਦੇ ਹੋ? ਇਹੀ ਪਾਈਆਂ ਪਹਿਨ ਪਹਿਨ ਲਾਈਆਂ, ਇੱਥੇ ਹੀ ਆ ਸਭ ਕੁਛ, ਤੁਸੀਂ ਘਬਰਾਓ ਨਾ। ਕਹਿੰਦੇ, ਧੀਏ, ਸਭ ਤੋਂ ਬੜਾ ਤਾਂ ਦੁੱਖ ਇਹ ਹੈ ਵੀ ਸਾਡੀ ਬੋਲਬਾਣੀ ਦੋਹਾਂ ਜੀਆਂ ਦੀ ਬੰਦ ਕਰਤੀ। ਕਹਿੰਦੇ, ਮੈਨੂੰ ਇਹ ਦੁੱਖ ਨਹੀਂ ਹੈਗਾ, ਮੇਰੀ ਵੀ ਸੇਵਾ ਬਥੇਰੀ ਹੈ, ਤੁਹਾਡੀ ਮਾਤਾ ਦੀ ਵੀ ਸੇਵਾ ਬਥੇਰੀ ਹੈ, ਪਰ ਅਸੀਂ ਇੱਕ ਦੂਏ ਨੂੰ ਮਿਲ ਨਹੀਂ ਸਕਦੇ। ਦੁੱਖ ਇਹ ਚੀਜ਼ ਦਾ ਹੈ, ਅਸੀਂ ਇਕੱਠੇ ਬਹਿ ਨਹੀਂ ਸਕਦੇ। ਸਾਨੂੰ ਪਤਾ ਨਹੀਂ ਕਿੰਨਾ ਕਿੰਨਾ ਚਿਰ ਲੰਘ ਜਾਂਦਾ ਇੱਕ ਦੂਏ ਨੂੰ ਦੇਖਿਆਂ। ਸਾਡੇ ਮੁੰਡਿਆਂ ਦੇ ਘਰਾਂ ਦਾ ਵੀ ਫਰਕ ਹੈ, ਇੱਕ ਨੇ ਬਾਹਰ ਮਕਾਨ ਪਾ ਲਿਆ, ਇੱਕ ਪਿੰਡ 'ਚ ਪਾਈ ਬੈਠਾ ਹੈ। ਦੇਖੋ, ਇਹ ਬਹੁਤ ਬੜਾ ਮਹਾਪਾਪ ਹੈ। ਮੈਂ ਇਸ ਗੱਲ ਨੂੰ ਪਾਪ ਕਹੂੰਗੀ, ਜਿੱਥੇ ਦੋ ਰੂਹਾਂ ਤੜਫਦੀਆਂ, ਰੂਹਾਂ ਵੀ ਉਹ ਨੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਦੁੱਖ ਸੁੱਖ ਇੱਕ ਦੂਏ ਦੇ ਮੋਢੇ ਨਾਲ ਮੋਢਾ ਜੋੜ ਕੇ ਹੰਢਾਏ ਆ। ਸਾਰੀ ਜ਼ਿੰਦਗੀ 'ਚ ਆਪਣੇ ਧੀਆਂ ਪੁੱਤ ਪਾਲਣ ਤੋਂ ਲੈ ਕੇ ਪੜ੍ਹਾਉਣ ਵਿਆਹੁਣ ਤੱਕ ਬੜੇ ਮਾਂ-ਬਾਪ ਦੁੱਖ ਦਰਦ ਹੰਢਾਉਂਦੇ ਆ, ਬੜੀਆਂ ਗਰੀਬੀਆਂ ਅਮੀਰੀਆਂ ਹੰਢਾਉਂਦੇ ਆ। ਜਦੋਂ ਉਹਨਾਂ ਦੀ ਛਾਂ ਦਾ ਟਾਈਮ ਆਇਆ, ਉਦੋਂ ਮਾਪੇ ਹੀ ਵੰਡ ਲਏ। ਇਹ ਸੋਈ ਗੱਲ ਹੈ। ਮੈਂ ਤੁਹਾਨੂੰ ਦੱਸਦੀ ਹਾਂ, ਬਾਪੂ ਜੀ ਦੀ ਹਾਈਟ ਵੀ ਘੱਟੋ ਘੱਟ ਵੀ 6 ਫੁੱਟ ਤੋਂ ਬਾਹਰ ਹੋਣੀ ਹੈ। ਐਡਾ ਆਦਮੀ ਅੱਖਾਂ ਭਰੀ ਖੜ੍ਹਾ ਹੋਵੇ ਨਾ, ਧਰਤੀ ਵੇਹਲ ਨਹੀਂ ਦਿੰਦੀ। ਤੀਵੀਆਂ ਦੇ ਮਨ ਭਰਦੇ ਦੇਖਿਆ, ਔਲਾਦ ਤੋਂ ਦੁਖੀ ਹੋ ਕੇ ਔਰ ਆਪਣੇ ਜੀਵਨ ਸਾਥੀ ਦੀ ਤੜਫ ਵਿੱਚ ਇੱਕ ਪਿਓ ਦੀਆਂ ਅੱਖਾਂ ਭਰ ਜਾਣੀਆਂ ਬਹੁਤ ਬੜੀ ਗੱਲ ਹੈ, ਬਹੁਤ ਬੜੀ ਗੱਲ ਹੈ, ਬੜੀ ਸ਼ਰਮਿੰਦਗੀ ਵਾਲੀ ਗੱਲ ਹੈ, ਬੜੀ ਸ਼ਰਮਿੰਦਗੀ ਵਾਲੀ ਗੱਲ ਹੈ। ਨਾ ਮੈਂ ਉਹਨਾਂ ਨੂੰ ਜਾਣਦੀ ਹਾਂ, ਨਾ ਮੈਨੂੰ ਪਤਾ ਵੀ ਉਹ ਕੌਣ ਨੇ, ਨਾ ਮੈਂ ਉਹਨਾਂ ਨੂੰ ਪਿੰਡ ਪੁੱਛਿਆ। ਸਿਰਫ ਉਹਨਾਂ ਨੇ ਮੈਨੂੰ ਇਹ ਕਿਹਾ, ਕਹਿੰਦੇ, ਧੀਏ, ਮੈਂ ਤੇਰੀਆਂ ਵੀਡੀਓ ਦੇਖਦਾ, ਮੈਂ ਦੇਖੀ ਜਾਂਦਾ ਵੀ ਕੁੜੀ ਤਾਂ ਉਹੀ ਹੈ। ਉਹਨਾਂ ਨੇ ਮੇਰੇ ਨਾਲ ਦੋ ਗੱਲਾਂ ਇਹ ਸਾਂਝੀਆਂ ਕੀਤੀਆਂ ਨੇ। ਮੈਂ ਕਹਿੰਦੀ ਹਾਂ ਵੀ ਮੇਰਾ ਵੀ ਮਨ ਖਰਾਬ ਹੋ ਗਿਆ। ਐਡੇ ਐਡੇ ਆਦਮੀਆਂ ਨੂੰ ਧੀਆਂ ਪੁੱਤਾਂ ਦੀ ਅਕਲ ਰਵਾ ਦਿੰਦੀ ਹੈ। ਸੋਈ ਗੱਲ ਹੈ, ਇੰਨੇ ਮੱਤ ਦੇ ਹੌਲੇ ਬਣ ਕੇ ਨਾ ਰਿਹਾ ਕਰੋ, ਕਿਉਂਕਿ ਬਜ਼ੁਰਗ ਕਹਿੰਦੇ ਹੁੰਦੇ ਨੇ, ਇਹੀ ਪਾਈਆਂ ਪਹਿਨ ਪਹਿਨ ਲਾਈਆਂ। ਅੱਜ ਵੇਲਾ ਕਹਿ ਦਿੰਦੇ ਨੇ ਤੁਹਾਡਾ ਹੈ, ਕੱਲ੍ਹ ਨੂੰ ਤੁਹਾਡੀ ਔਲਾਦ ਦਾ ਹੈ। ਜੇ ਬੇਬੇ ਬਾਪੂ ਅੱਜ ਇੱਕ ਦੂਏ ਨੂੰ ਤੜਫਦੇ ਨੇ, ਹੋ ਸਕਦਾ ਆਉਣੇ ਵਾਲੇ ਸਮੇਂ 'ਚ ਤੁਸੀਂ ਵੀ ਤੜਫੋ, ਕਿਉਂਕਿ ਅਸੀਂ ਬੱਚਿਆਂ ਨੂੰ ਸੇਧ ਹੀ ਇੱਦਾਂ ਦੀ ਦੇ ਰਹੇ ਹਾਂ ਘਰ 'ਚ ਬੈਠੇ। ਸਾਨੂੰ ਲੱਗਦਾ ਪਤਾ ਨਹੀਂ ਅਸੀਂ ਆਪਣੇ ਬੱਚਿਆਂ ਦੀ ਕਿੰਨੀ ਕੁ ਵਧੀਆ ਪਰਵਰਿਸ਼ ਕਰ ਰਹੇ ਹਾਂ। ਸਭ ਕੁਛ ਬੱਚਿਆਂ ਨੂੰ ਘਰ ਤੋਂ ਹੀ ਸਿੱਖਣ ਨੂੰ ਮਿਲਦਾ ਹੈ। ਠੀਕ ਹੈ ਜੀ। ਜਿਹੜੇ ਬੱਚੇ ਅੱਜ ਖੇਡਦੇ ਕੁੱਦਦੇ ਸਾਡੇ ਸਾਹਮਣੇ ਫਿਰਦੇ ਆ, ਸਾਨੂੰ ਲੱਗਦਾ ਵੀ ਇਹਨਾਂ ਨੂੰ ਕਾਸੇ ਦਾ ਨਹੀਂ ਪਤਾ। ਜਦੋਂ ਇਹਨਾਂ ਨੇ ਮੈਚਿਓਰ ਹੋਣਾ, ਸਭ ਕੁਛ ਇਹਨਾਂ ਦੀਆਂ ਅੱਖਾਂ ਸਾਹਮਣੇ ਆ ਜਾਣਾ, ਕੀ ਸੱਚ ਹੈ ਤੇ ਕੀ ਝੂਠ ਹੈ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।